ਸਰਕਾਰਾਂ ਵੱਲੋਂ ਆਰਥਿਕ ਕਮਜ਼ੋਰ ਜ਼ਰੂਰਤਮੰਦ ਪਰਿਵਾਰਾਂ ਲਈ ਯੋਜਨਾਵਾਂ ਤਾਂ ਲਾਗੂ ਕੀਤੀਆਂ ਗਈਆਂ ਹਨ, ਪਰ ਅਨੇਕਾਂ ਅਜਿਹੇ ਅਤੀ ਜ਼ਰੂਰਤਮੰਦ ਪਰਿਵਾਰ ਵੀ ਹਨ ਜਿਹੜੇ ਕਿ ਦਿਹਾੜੀ ਮਜ਼ਦੂਰੀ ਕਰ ਆਪਣੇ ਪਰਿਵਾਰਾਂ ਦਾ ਗੁਜ਼ਰ ਬਸਰ ਬੜੀ ਮੁਸ਼ਕਲਾਂ ਨਾਲ ਕਰ ਰਹੇ ਹਨ, ਜਿਨ੍ਹਾਂ ਨੂੰ ਸਰਕਾਰ ਦੀ ਕਿਸੇ ਵੀ ਮੁਫਤ ਯੋਜਨਾ ਦਾ ਕੋਈ ਲਾਭ ਪ੍ਰਾਪਤ ਨਹੀਂ ਹੋ ਰਿਹਾ। ਜਿਨ੍ਹਾਂ ਦੇ ਕੱਚੇ ਘਰ ਕਈ ਸਾਲਾਂ ਤੋਂ ਹਨ, ਕੱਚੀਆਂ ਬਾਲਿਆਂ ਵਾਲੀਆਂ ਛੱਤਾਂ ਵੀ ਕਮਜ਼ੋਰ ਹਨ। ਇਹਨਾਂ ਪਰਿਵਾਰਾਂ ਤੇ ਬਰਸਾਤੀ ਮੌਸਮ ਵਿੱਚ ਕੀ ਬੀਤਦੀ ਹੋਣੀ ਤੇ ਕੀ ਇਹਨਾਂ ਦੇ ਹਾਲਾਤ ਹੁੰਦੇ ਹੋਣੇ, ਬਸ ਇਹੋ ਜਾਣਦੇ ਹਨ। ਜੇਕਰ ਅਸੀਂ ਸਰਕਾਰ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਨੂੰ ਦਿੱਤੀ ਜਾਣ ਵਾਲੀ ਮੁਫਤ ਕਣਕ ਜਾਂ ਆਟੇ ਯੋਜਨਾ ਦੀ ਗੱਲ ਕਰੀਏ ਤਾਂ ਅੱਜ ਉਸ ਅਤੀ ਜ਼ਰੂਰਤਮੰਦ ਪਰਿਵਾਰ ਬਾਰੇ ਦੱਸਣ ਲੱਗੇ ਹਾਂ ਜਿਸ ਨੂੰ ਕਦੇ ਇਸ ਲਾਭ ਦੀ ਪ੍ਰਾਪਤੀ ਹੀ ਨਹੀਂ ਹੋਈ। ਪਟਿਆਲਾ ਅਰਬਨ ਸਟੇਟ ਦੇ ਨਜ਼ਦੀਕ ਪਿੰਡ ਥੇੜੀ ਹੈ, ਜਿੱਥੇ ਕਿ ਸਵਰਗੀ ਅਮਰਗੀਰ ਦੀ ਲਗਭਗ 70 ਸਾਲਾ ਵਿਧਵਾ ਪਤਨੀ ਮਹਿੰਦਰ ਕੌਰ ਆਪਣੇ ਪਰਿਵਾਰ ਸਮੇਤ ਰਹਿੰਦੀ ਹੈ, ਜਿਸ ਦੇ ਪਰਿਵਾਰ ਵਿੱਚ ਬੱਚਿਆਂ ਸਮੇਤ 10 ਮੈਂਬਰ ਹਨ। ਪਰਿਵਾਰ ਜ਼ਰੂਰਤਮੰਦ ਹੋਣ ਦੇ ਬਾਵਜੂਦ ਨਾ ਤਾਂ ਇਸ ਪਰਿਵਾਰ ਨੂੰ ਮੁਫਤ ਕਣਕ ਮਿਲ ਰਹੀ ਹੈ ਅਤੇ ਨਾ ਹੀ ਕੋਈ ਹੋਰ ਸਹੂਲਤ ਪਰਿਵਾਰ ਨੂੰ ਮਿਲ ਰਹੀ ਹੈ, ਜਦੋਂ ਕਿ ਮੁਫਤ ਕਣਕ ਦਾ ਕਾਰਡ ਬਣਵਾਉਣ ਲਈ ਪਰਿਵਾਰ ਬੀਤੇ ਸਮੇਂ ਦੌਰਾਨ ਦਰ ਦਰ ਦੀਆਂ ਠੋਕਰਾਂ ਖਾ ਚੁੱਕਿਆ ਹੈ। ਇਸ ਪਰਿਵਾਰ ਦੀਆਂ ਘਰ ਦੀਆਂ ਛੱਤਾਂ ਵੀ ਬਾਲਿਆਂ ਵਾਲੀ ਹਨ। ਪਰਿਵਾਰ ਦੀ ਮਹਿਲਾ ਬਜ਼ੁਰਗ ਮਹਿੰਦਰ ਕੌਰ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਮੁਫਤ ਕਣਕ ਦੀ ਸੁਵਿਧਾ ਜਲਦ ਮੁਹੱਈਆ ਕਰਵਾਈ ਜਾਵੇ।
ਹਾਂਜੀ, ਮਹਿੰਦਰ ਕੌਰ ਜੀ। ਨਾ ਤਾਂ ਜੀ ਸਾਡੇ ਧੁਰੂ ਤੋਂ ਨੂੰ ਜਿੱਦੇ ਦੀ ਮੈਂ ਤਾਂ ਆਈ ਹਾਂ ਇਸ ਘਰ ਵਿੱਚ ਕਣਕ ਨਹੀਂ ਮਿਲੀ ਜੀ ਕਦੇ।
ਕਿੰਨੇ ਸਾਲ ਤੋਂ?
ਹੈਂ, 70 ਸਾਲ ਦੀ ਉਮਰ ਹੋ ਗਈ ਜੀ, ਮੈਂ ਤਾਂ ਕਦੇ ਕਿੱਲੋ ਕਣਕ ਨਹੀਂ ਦੇਖੀ। 70 ਸਾਲ ਤੋਂ ਉੱਤੇ ਆ ਮੇਰੀ ਉਮਰ।
ਠੀਕ ਹੈ ਜੀ।
ਬੜੇ ਚਾਰੇ ਪਾਸੇ ਧੱਕੇ ਖਾ ਲਏ, ਚਾਰ ਸਪੇਰੇ ਮੈਂ ਫਿਰ ਲਈ, ਕੁਛ ਨਹੀਂ ਬਣਿਆ।
ਕੀ ਕੀ ਕੰਮ ਕਰਦੇ ਆ ਤੁਹਾਡੇ ਪਰਿਵਾਰ ਦੇ?
ਬਸ ਦਿਹਾੜੀ ਦੱਪਾ ਕਰਦੇ ਨੇ ਬੱਚੇ, ਬਸ ਹੋਰ ਕੀ ਕਰਨਾ ਜੀ। ਮੈਂ ਵੀ ਦਿਹਾੜੀ ਦੱਪਾ ਕਰਦੀ ਹਾਂ, ਮੈਂ ਤਾਂ ਪਿੰਡਾਂ ਦੇ ਵਿੱਚ ਮੰਗਣ ਵੀ ਵਗ ਜੰਨੀ ਹਾਂ। ਇਹਨਾਂ ਨੂੰ ਪਾਲ ਤੇ ਪਿਓ ਸਿਰ ਤੇ ਨਹੀਂ।
ਅੱਛਾ, ਤੇ ਤੁਹਾਡੀ ਕਣਕ ਨਹੀਂ ਮਿਲ ਰਹੀ ਹੈ?
ਨਾ ਜੀ ਕਣਕ ਮਿਲੇ।
ਤੁਹਾਡਾ ਰਾਸ਼ਨ ਕਾਰਡ ਕਿਉਂ ਨਹੀਂ ਬਣਾਇਆ ਗਿਆ ਜੀ?
ਪਤਾ ਨਹੀਂ ਜੀ ਕੀ ਗੱਲ ਆ, ਕਾਹਤੋਂ ਨਹੀਂ ਬਣਾਇਆ ਗਿਆ ਜੀ।
ਉਰੇ ਦੇ ਸਰਪੰਚ ਨੂੰ ਤੁਸੀਂ
ਸਾਰੇ ਧੱਕੇ ਖਾ ਲਏ ਜੀ, ਚਾਰ ਚਾਰ ਚਪੇਰੇ ਫਿਰ ਲਏ ਜੀ, ਨਹੀਂ ਮਿਲੀ।
ਸਰਪੰਚ ਦਾ ਕੀ ਕਹਿਣਾ ਹੈ?
ਸਰਪੰਚ ਕਹਿੰਦਾ ਅੱਜ ਬਣਾਉਂਦੇ ਆ, ਕੱਲ ਬਣਾਉਂਦੇ ਆ, ਅੱਜ ਟਾਈਮ ਹੀ ਟੱਪ ਗਿਆ ਸਾਡਾ ਤਾਂ ਜੀ।
ਨਾਮ ਲਿਖ ਕੇ ਲੈ ਜਾਂਦੇ
ਨਹੀਂ, ਲਿਖ ਕੇ ਲੈ ਜਾਂਦੇ ਨਾਮ।
ਕਦੇ ਵੀ ਨਹੀਂ ਸੁਣਦਾ?
ਨਾ, ਕਦੇ ਨਹੀਂ ਮਿਲਿਆ ਰਾਸ਼ਨ ਜੀ।
ਅੱਛਾ, ਕੀ ਚਾਹੁੰਦੇ ਹੁਣ ਤੁਸੀਂ?
ਸਾਨੂੰ ਇਹ ਚਾਹਣਾ ਗਾ, ਇੱਕ ਤਾਂ ਸਾਡਾ ਬਣ ਜੇ 5 ਲੱਖ ਵਾਲਾ ਘਾਟ ਬੱਚੇ ਬਿਮਾਰ ਸਮਾਰ ਦਾ।
ਕਿਹੜਾ ਕਾਰਡ? ਉਹੀ ਆਪਣੇ ਆਯੁਸ਼ਮਾਨ ਕਾਰਡ?
ਹਾਂ, ਹਸਪਤਾਲ ਦਾ। ਇੱਕ ਸਾਨੂੰ ਮਿਲ ਜੇ ਕਣਕ ਬਸ, ਤੇ ਇੱਕ ਬਿੱਲ ਮਾਫ, ਬਸ ਤਿੰਨ ਚੀਜ਼ਾਂ। ਹੋਰ ਅਸੀਂ ਕੁਛ ਨਹੀਂ ਮੰਗਦੇ। ਰੋਟੀ ਅਸੀਂ ਤਾਂ ਨੂਣ ਵਾਲੀ ਖਾ ਲਾਂਗੇ, ਮਿਰਚ ਨਾਲ ਖਾ ਲਾਂਗੇ, ਬਸ ਇਹ ਤਿੰਨੇ ਚੀਜ਼ਾਂ ਮਨਜ਼ੂਰ ਹੋ ਜਾਣ ਬਸ ਸਾਡੀਆਂ।
ਹਾਂਜੀ।
ਹਾਂਜੀ, ਅਸੀਂ ਉਹ ਜਿਹੜਾ ਤੁਹਾਡੇ ਜੇਲ੍ਹ ਦੇ ਪਿਛਲੇ ਪਾਸੇ ਆ ਕੋਈ ਸਬੂਤਾ ਕਾਰਤ, ਮੈਨੂੰ ਕਹਿਣਾ ਨਹੀਂ ਆਉਂਦਾ।
Mini secretariat.
ਹਾਂ, ਉੱਥੇ ਵੀ ਅਸੀਂ ਜਾ ਕੇ ਆਏ ਆ। ਉਰੇ ਵੀ ਘਰ ਘਰ ਧੱਕੇ ਖਾਂਦੀ ਰਹੀ ਆ। ਮੈਂ ਆਪ ਬੜੇ ਅੱਕ ਕੇ ਮੈਂ ਬਿਜਲੀ ਘਰ 'ਚ ਵੀ ਗਈ ਆ, ਸਾਰੇ ਧੱਕੇ ਖਾ ਕੇ ਮੈਂ ਉਰੇ ਬੈਠ ਗਈ। ਹੁਣ ਮੈਂ ਕਿੱਥੇ ਨਹੀਂ ਜਾਂਦੀ, ਬਸ ਆਪਦੇ ਘਰ ਬੈਠੇ ਆ। ਅੱਕ ਗਈ ਜੀ ਮੈਂ ਤਾਂ। ਵਿਚਾਰੀਆਂ ਬਹੂਆਂ ਨੂੰ ਵੀ ਲੈ ਲੈ ਕੇ ਗਈ, ਆਪ ਵੀ ਗਈਆਂ ਦੋਵੇਂ ਸੱਸ ਨੂੰਹਾਂ ਵਿਧਵਾ। ਉੱਥੇ ਸਾਡਾ ਕੋਈ ਹੱਲ ਨਹੀਂ ਕਿਸੇ ਨੇ ਵੀ ਕਰਿਆ। ਆ ਬੈਠੇ ਆ ਜੀ ਅਸੀਂ ਤਾਂ। ਹਾਂ ਜੀ, ਨਹੀਂ ਕਮਾਉਣ ਵਾਲਾ ਕੋਈ ਨਹੀਂ ਜੀ, ਮੈਂ ਇਕੱਲੀ ਬੁੜੀ ਤੀਵੀਂ ਆ। ਛੋਟੇ ਛੋਟੇ ਦੋ ਮੇਰੇ ਪੋਤੇ ਨੇ, ਇੱਕ ਮੇਰਾ ਲੜਕਾ ਗਾ, ਲੜਕੇ ਦੇ ਜੀ ਦੋ ਵੇਲੀ ਸਟੈਂਡ ਪੈ ਗਏ। ਉਹ ਸਾਨੂੰ ਆਪਦੇ ਬੱਚੇ ਪਾਲੇ ਕਿ ਸਾਡੇ ਪਾਲੇ ਉਹ ਹੈਂ? ਹੁਣ ਮੈਂ ਬੁੜੀ ਤੀਵੀਂ ਆ, ਬਿਮਾਰ, ਅੱਜ 20 ਸਾਲ 22 ਸਾਲ ਪੁੱਤ ਨੂੰ ਮੁੱਕੇ ਨੂੰ ਹੋ ਗਏ, 15 ਸਾਲ 16 ਸਾਲ ਮੇਰਾ ਬੰਦਾ ਮੁੱਕ ਗਿਆ, ਪੋਤਾ ਕਮਾਉਣ ਵਾਲਾ ਸੀ ਉਹ ਮੁੱਕ ਗਿਆ। ਹੈਂ, ਅਸੀਂ ਬਿੱਲ ਕਿੱਥੋਂ ਭਰੀਏ ਗਰੀਬ ਬੰਦੇ? ਆਹ ਸਾਡੀ ਬੇਨਤੀ ਆ ਬਸ, ਸਾਨੂੰ ਹੋਰ ਕੁਛ ਨਹੀਂ।